ਫੇਰ ਆਉਣੀ ਆ।
ਇਹਦਾ ਆਟੋਮੈਟਿਕਲ ਕੁਛ ਤਾਂ ਬੰਬਾਂ ਬੰਬ ਪੜਾਕੇ ਬਹੁਤ ਚੱਲੇ ਨੇ ਰਾਤ, ਇਹਦਾ ਫਰਕ ਪੈਂਦਾ ਹੀ ਪੈਂਦਾ ਹੁੰਦਾ, ਕੋਈ ਬਹੁਤਾ ਵੱਡਾ ਇਸ਼ੂ ਨਹੀਂ। ਇਹ ਤਾਂ ਸਾਨੂੰ ਆਪ ਅਵੇਅਰ ਹੋਣਾ ਪੈਣਾ ਹੈ। ਮੌਸਮ ਤਾਂ ਤਕਰੀਬਨ ਪਿੱਛੇ ਮੀਂਹ ਪਿਆ ਜਦੋਂ ਸਾਫ਼ ਹੋਇਆ ਸੀ, ਤੇ ਮੌਸਮ ਤਾਂ ਇਹੋ ਜਿਹਾ ਹੀ ਰਹੂਗਾ ਪੰਜਾਬ ਦੇ ਵਿੱਚ। ਦਿੱਲੀ 'ਚ ਦੱਸਦੇ ਨੇ ਵੀ ਇਤੋਂ ਵੀ ਬੁਰਾ ਹਾਲ ਆ ਬਹੁਤ ਜ਼ਿਆਦਾ। ਫਿਰ ਵੀ ਚਲੋ ਆਪੇ ਮਾਸਕ ਲਾ ਕੇ ਰੱਖ ਲਓ, ਬੱਚਿਆਂ ਦਾ ਧਿਆਨ ਰੱਖੋ, ਬਜ਼ੁਰਗਾਂ ਨੇ ਜਿਹਨੂੰ ਸਾਹ ਸੂਹ ਦੀ ਪ੍ਰੋਬਲਮ ਆ। ਬਾਕੀ ਤੁਸੀਂ ਖੰਨੇ ਦਾ ਕਹਿੰਦੇ ਹੋ, ਨਾਲ ਗੋਬਿੰਦਗੜ੍ਹ ਚਲੇ ਜਾਓ, ਉੱਥੋਂ ਮੈਨੂੰ ਮੈਂ ਚਾਰ ਸੌ ਉਨਾਸੀ ਹੋਊਗਾ ਅੱਜ ਕੱਲ੍ਹ ਜਿਹੜੇ ਮੌਸਮ ਆ।
ਖੰਨੇ ਦੇ ਵਿੱਚ ਇੱਕ ਜਿਹੜਾ ਦਿੱਕਤ ਪਹਿਲਾਂ ਹੀ ਬਹੁਤ ਆਈ ਸੀ, ਆ ਬੱਸ ਸਟੈਂਡ 'ਤੇ ਜਿਹੜਾ ਇੱਥੇ ਲਾਇਆ ਸੀਗਾ ਜੰਤਰ ਵੀ ਇਹ ਹਵਾ ਨੂੰ ਪਿਊਰੀਫਾਈ ਕਰੂਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਜੇ ਚੱਲਦਾ ਦੇਖਿਆ ਜੀ?
ਇਹ ਅਸੀਂ ਇੱਥੇ ਅੱਡੇ 'ਚ ਰਹਿੰਦੇ ਹਾਂ, ਮੈਨੂੰ ਮੈਂ ਤਾਂ ਇਹਨੂੰ ਦੋ ਢਾਈ ਸਾਲ ਹੋ ਗਏ ਲੱਗੇ ਨੂੰ, ਤੇ ਪਹਿਲਾਂ ਇੱਕ ਦੋ ਵਾਰੀ ਚੱਲਦਾ ਦੇਖਿਆ, ਹੁਣ ਤਾਂ ਇਹ ਚਿੱਟਾ ਹਾਥੀ ਆ, ਲੱਖਾਂ ਰੁਪਈਆ ਗੌਰਮੈਂਟ ਨੇ ਖਰਾਬ ਕਰਿਆ। ਮੈਨੂੰ ਤਾਂ ਲੱਗਦਾ ਵੀ ਇਹਦੇ ਵਿੱਚ ਵੀ ਹੈਗਾ ਕੁਛ ਕਿ ਨਹੀਂ, ਵੀ ਉਹੀ ਖੜਾ ਹੀ ਹੈ। ਸਾਨੂੰ ਤਾਂ ਐਂ ਲੱਗਦਾ ਵੀ ਇਹਦੇ ਵਿੱਚ ਕੋਈ ਮਸ਼ੀਨ ਆਇਓ ਨਹੀਂ।
ਕਦੇ ਕੋਈ ਇਹਨੂੰ ਠੀਕ ਕਰਨਾ ਹੈ ਕੋਈ ਇੰਜੀਨੀਅਰ?
ਨਾ, ਇੱਥੇ ਕਦੇ ਨਹੀਂ ਕੋਈ ਦੇਖਿਆ ਹੈਗਾ। ਪਹਿਲਾਂ ਪਹਿਲਾਂ ਆਏ ਨੇ ਇੱਕ ਦੋ ਵਾਰੀ, ਜਦੋਂ ਚਾਲੂ ਕਰਿਆ ਚੱਲਦਾ ਵੀ ਦੇਖਿਆ, ਪਰ ਇਹਦਾ ਕੋਈ ਮੈਨੂੰ ਬਹੁਤਾ ਫਰਕ ਨਹੀਂ ਹੁੰਦਾ। ਚਿੱਟਾ ਹਾਥੀ ਬਣ ਕੇ ਖੜ ਗਿਆ ਵੀ ਲੱਖਾਂ ਰੁਪਈਆ ਖਰਾਬ ਹੀ ਹੋਇਆ ਗੌਰਮੈਂਟ ਦਾ, ਕੋਈ ਇਹਦਾ ਮੈਨੂੰ ਤਾਂ ਲੱਗਦਾ ਨਹੀਂ ਕੋਈ ਫਾਇਦਾ।
ਅੱਜ ਅਸੀਂ ਤੁਸੀਂ ਸਿਵਲ ਹਸਪੀਟਲ ਖੜੇ ਹੋ, ਕੀ ਕਰਨਾ ਕੀ ਹੈ?
ਸਾਡੇ ਜੀ ਇੱਕ ਮਿੱਤਰ ਆ ਕਾਫੀ ਉਮਰ ਦਾ, ਉਹਨੂੰ ਰਾਤ ਜਦੋਂ ਪਟਾਕੇ ਚੱਲਦੇ ਆ, ਪਟਾਕਿਆਂ ਦੇ ਵਿੱਚ ਇੰਨਾ ਪੋਲਿਊਸ਼ਨ ਸੀਗਾ ਕਿ ਉਹਨੂੰ ਸਾਨੂੰ ਅੱਜ ਲਿਆ ਕੇ ਐਮਰਜੈਂਸੀ 'ਚ ਦਾਖਲ ਕਰਨਾ ਪਿਆ।
ਕੀ ਦਿੱਕਤ ਆਈ ਜੀ?
ਸਾਹ ਦੀ ਪ੍ਰੋਬਲਮ ਆਈ ਆ ਉਹਨਾਂ ਨੂੰ, ਉਹ ਤਾਂ ਬਹੁਤ ਔਖੇ ਸੀਗੇ ਸਵੇਰ ਨੂੰ, ਤੇ ਲਿਆ ਕੇ ਹੁਣ ਅਸੀਂ ਇੱਥੇ ਦਾ ਇੱਥੇ ਉਹਨਾਂ ਨੂੰ ਟ੍ਰੀਟਮੈਂਟ ਦਵਾਇਆ।
ਕਿੰਨ ਕਿੰਨੀ ਕੁ ਉਮਰ?
ਬਾਕੀ ਅੱਗੇ ਦੇਖਦੇ ਕੀ ਕਹਿੰਦੇ ਆ ਡਾਕਟਰ। ਸੱਠ ਸਾਲ ਦੀ ਉਮਰ ਆ ਜੀ ਉਹਨਾਂ ਦੀ।
ਕਿੰਨੀ ਕੁ ਦਿੱਕਤ ਆਉਂਦੀ ਹੈ ਪੋਲਿਊਸ਼ਨ ਵਧਣ ਨਾਲ?
ਬਹੁਤ ਜ਼ਿਆਦਾ ਦਿੱਕਤ ਆਈ ਹੈ ਜੀ ਉਹਨਾਂ ਨੂੰ।
ਬਾਕੀ ਹੋਰ ਆਮ ਲੋਕਾਂ ਨੂੰ ਕਿਹੋ ਜਿਹੀ ਪ੍ਰੋਬਲਮ ਆ ਰਹੀ?
ਆਮ ਨੂੰ ਵੈਸੇ ਵੀ ਲੋਕਾਂ ਨੂੰ ਪੋਲਿਊਸ਼ਨ ਤੋਂ ਅਲਰਜੀ ਵੀ ਹੁੰਦੀ ਆ, ਕਿਸੇ ਨੂੰ ਸਕਿਨ ਅਲਰਜੀ ਹੁੰਦੀ ਆ, ਕਿਸੇ ਨੂੰ ਰੇਸ਼ੇ ਦੀ ਆ, ਜਿਵੇਂ ਮੈਨੂੰ ਆ, ਮੈਨੂੰ ਛਿੱਕਾਂ ਲੱਗੀ ਜਾਂਦੀਆਂ।
ਤੇ ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੇਂਗੇ ਤੁਸੀਂ?
ਹਾਂਜੀ, ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵੀ ਇਹ ਬਿਲਕੁਲ ਹੀ ਬੰਦ ਹੋਣਾ ਚਾਹੀਦਾ, ਜਿੰਨਾ ਵੀ ਚੀਜ਼ਾਂ ਚੀਜ਼ਾਂ ਪੋਲਿਊਸ਼ਨ ਫੈਲਾਉਂਦੀਆਂ ਨੇ, ਭਾਵੇਂ ਜਾਂ ਤਾਂ ਇਹ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ ਜਿੱਥੋਂ ਬਣ ਕੇ ਆਉਂਦਾ ਇਹ, ਤਾਂ ਅਸੀਂ ਲੋਕ ਖਰੀਦਦੇ ਨੇ, ਨਹੀਂ ਲੈ ਕੇ ਆਏ ਤਾਂ ਬੱਚੇ ਲੜਦੇ ਆ, ਅਤੇ ਫਿਰ ਜਦੋਂ ਘਰ 'ਚ ਲੜਾਈ ਹੁੰਦੀ ਆ ਫਿਰ ਉਦੋਂ ਕਲੇਸ਼ ਉਦੋਂ ਵੱਧਦਾ। ਕਾਰਨ ਇਹ ਆ ਵੀ ਇਹ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ, ਇੱਥੋਂ ਪਟਾਕੇ ਨਹੀਂ ਵਿਕਣੇ ਚਾਹੀਦੇ।
ਇਹ ਚੱਲਣੇ ਵੀ ਤਾਂ ਤਾਂ ਹੀ ਨਹੀਂ, ਜੇ ਚੱਲਣਗੇ, ਜੇ ਵੇਚਣਗੇ ਤਾਂ ਚੱਲਣਗੇ।
ਇਹ ਬਹੁਤ ਧੂੰਆਂ ਮਾੜਾ ਹੈ।
ਜਿੰਨਾ ਚਿਰ ਵੇਚਦੇ ਨਹੀਂ ਇਹ ਵਿਕਣਗੇ ਨਹੀਂ, ਚੱਲਣਗੇ ਕਿੱਥੋਂ?
ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ ਜੀ।
ਤੇ ਜਿਹੜਾ ਪੋਲਿਊਸ਼ਨ ਵੱਧ ਰਿਹਾ, ਕਿੰਨੀ ਕੁ ਦਿੱਕਤ ਆ ਰਹੀ ਹੈ?
ਇਹ ਜੀ ਖਾਸੀ ਦਿੱਕਤ ਆਉਂਦੀ ਆ ਜਦੋਂ ਲਾਉਂਦੇ ਨੇ ਬੱਚੇ, ਕੋਈ ਵੀ ਜਲਦਾ, ਬਹੁਤ ਧੂੰਆਂ ਚੜ੍ਹਦਾ ਇਹਦਾ। ਪ੍ਰਦੂਸ਼ਣ ਬੰਬਾਂ ਦਾ ਮਾੜੀ ਗੱਲ ਇਹ ਆ ਚਲਾਉਣੇ, ਇਹਦੇ ਨੂੰ ਤਾਂ ਚਾਹੀਦੇ ਨਹੀਂ ਚਲਾਉਣੇ, ਬੰਦ ਚਾਹੀਦੇ, ਰੋਕ ਲਾਉਣੀ ਚਾਹੀਦੀ।
ਤੁਹਾਨੂੰ ਵੀ ਕੋਈ ਦਿੱਕਤ ਹੈ?
ਨਾ, ਸਾਨੂੰ ਤਾਂ ਕੋਈ ਦਿੱਕਤ ਨਹੀਂ ਜਾਣੀ, ਵਿੱਚ ਬਹੁਤ ਬੰਦੇ ਮਿਲਦੇ ਨੇ ਨਾ, ਕੋਈ ਦਵਾਈਆਂ ਲੈਂਦੇ ਨੇ, ਕੋਈ ਕੁਛ ਲੈਂਦੇ ਨੇ, ਉਹਦੇ ਕਾਰਨ ਆ ਜੀ। ਹੋਰ ਬੱਚੇ ਨੇ ਤਾਂ ਖਾਸੀ ਖਤਰਨਾਕ ਆ ਜੀ।
ਬੱਚਿਆਂ ਲਈ ਕਿੰਨਾ ਖਤਰਨਾਕ ਹੈ? ਬਜ਼ੁਰਗਾਂ ਲਈ?
ਹਾਂ, ਬਜ਼ੁਰਗਾਂ ਲਈ ਵੀ ਆ ਜੀ, ਸਾਰਿਆਂ ਲਈ ਉਹ ਆਉਂਦਾ ਮਿਲ। ਇਹ ਬਹੁਤ ਦਿੱਕਤ ਆ ਜੀ। ਚਲੋ ਇਹਨਾਂ ਨੂੰ ਰੋਕ ਲਾ ਲਵੇ ਸਰਕਾਰ, ਵਧੀਆ ਜੀ।
ਹਾਂਜੀ ਡਾਕਟਰ ਸਾਹਿਬ, ਜਿਹੜਾ ਦੀਵਾਲੀ ਤੋਂ ਬਾਅਦ ਜਿਹੜਾ ਪੰਜਾਬ ਭਰ 'ਚ ਪੋਲਿਊਸ਼ਨ ਬਹੁਤ ਵੱਧ ਗਿਆ, ਆਪਣੇ ਖੰਨੇ ਲਈ ਬਹੁਤ ਵਧਿਆ ਹੋਇਆ, ਤੇ ਇਹਦਾ ਕੀ ਇੰਪੈਕਟ ਪਊਗਾ ਜਾਂ ਮਰੀਜ਼ਾਂ ਲਈ ਜਾਂ ਆਮ ਲੋਕਾਂ ਲਈ?
ਦੇਖੋ, ਜਿਹੜਾ ਅੱਜ ਕੱਲ੍ਹ ਏ ਕਿਊ ਆਈ ਕਾਫੀ ਜ਼ਿਆਦਾ ਵਧਿਆ ਹੋਇਆ ਹੈ ਔਰ ਖੰਨੇ ਦਾ A Q I orange zone 'ਚ ਆਇਆ ਹੋਇਆ। ਇਹਦੇ ਨਾਲ ਸਾਹ ਦੇ ਮਰੀਜ਼ਾਂ ਨੂੰ ਖਾਸ ਤੌਰ 'ਤੇ ਬਹੁਤ ਜ਼ਿਆਦਾ ਇਹਤਿਆਤ ਵਰਤਣ ਦੀ ਜ਼ਰੂਰਤ ਹੈ ਔਰ ਹਾਰਟ ਦੇ ਮਰੀਜ਼ਾਂ ਨੂੰ। ਇਹਨਾਂ ਦੇ ਲਈ ਮੈਂ ਸੁਝਾਅ ਦਊਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਆਪਣਾ ਇੰਡੋਰ ਰਹੋ, ਬਾਹਰ ਨਾ ਨਿਕਲੋ ਔਰ ਪ੍ਰੋਪਰ ਆਪਣੀ ਵੈਕਸੀਨੇਸ਼ਨ ਕਰਾਓ। ਅੱਜ ਕੱਲ੍ਹ ਜਿਹੜੇ ਮਰੀਜ਼ ਹੈ, ਇਹਨਾਂ ਨੂੰ ਇਨਫਲੂਐਂਜ਼ਾ ਜਾਂ ਨਿਮੋਨੀਆ ਦੀ ਵੈਕਸੀਨ ਕਰਾ ਕੇ ਰੱਖਣੀ ਚਾਹੀਦੀ ਹੈ। ਇਹ ਨਾ ਸਿਰਫ ਛਾਤੀ ਦੀਆਂ ਬਿਮਾਰੀਆਂ ਤੋਂ ਬਚਾਉਂਦੇ ਹੈ ਸਰਦੀਆਂ ਦੇ ਵਿੱਚ, ਬਲਕਿ ਹਾਰਟ ਵੱਲੋਂ ਵੀ ਪ੍ਰੋਟੈਕਸ਼ਨ ਦਿੰਦੇ।
ਸਰ, ਆਮ ਲੋਕਾਂ ਨੂੰ ਵੀ ਜਿਹੜੀ ਅੱਜ ਸਵੇਰ ਤੋਂ ਦੇਖ ਰਹੇ ਹਾਂ ਕਿ ਦਿੱਕਤ ਆ ਰਹੀ ਹੈ, ਕਿਸੇ ਨੂੰ ਗਲੇ ਦੇ ਵਿੱਚ ਆ ਰਹੀ ਹੈ ਜਾਂ ਕਿਸੇ ਨੂੰ ਅ, ਨੱਕ ਰਾਹੀਂ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਫਿਰ ਉਹ ਉਹਨਾਂ ਤੇ ਵੀ ਪੋਲਿਊਸ਼ਨ ਦਾ ਕੀ ਅਸਰ ਹੈ?
ਬਿਲਕੁਲ, ਇਹ ਇੱਕ ਦੋ ਦਿਨ ਜਦ ਤੱਕ ਪਟਾਕੇ ਚੱਲਣਗੇ ਇਹ ਪੋਲੂਸ਼ਨ ਰਹੇਗਾ ਔਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਇਹ ਠੀਕ ਹੋ ਜਾਣਾ ਚਾਹੀਦਾ।
ਤੇ ਫਿਰ ਆਪਣਾ ਪਰਹੇਜ਼ ਕੀ ਰੱਖਣ ਦੀ ਗੱਲ?
ਪਰਹੇਜ਼ ਜ਼ਿਆਦਾ ਤੋਂ ਜ਼ਿਆਦਾ ਇੰਡੋਰ ਰਹੋ, ਜੇ ਬਾਹਰ ਜਾਣਾ ਹੈ ਤਾਂ ਆਪਣੇ ਫੇਸ 'ਤੇ ਮਾਸਕ ਲਗਾਓ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਇਸ ਟਾਈਮ ਆਪਣੇ ਖੰਨੇ ਦੇ ਵਿੱਚ ਅੱਜ ਸਵੇਰ ਦੇ ਦਿਨ ਹੀ ਇੰਨਾ ਜ਼ਿਆਦਾ ਪੋਲਿਊਸ਼ਨ ਹੋਇਆ, ਕੋਹਰਾ ਛਾਇਆ ਹੋਇਆ। ਇਹ ਆਪਣੇ ਮੌਸ ਬਦਲਦੇ ਹੋਏ ਮੌਸਮ ਕਰਕੇ, ਦੀਵਾਲੀ 'ਤੇ ਪਟਾਕੇ ਪਟਾਕਿਆਂ ਦੇ ਕਰਕੇ, ਉਸ ਤੋਂ ਬਾਅਦ ਵਾਢੀਆਂ ਦੇ ਕਰਕੇ ਸਾਰਾ ਇਹ ਦਿੱਕਤ ਆਈ ਹੈ। ਇਸ ਟਾਈਮ ਦੋ ਤਰ੍ਹਾਂ ਦੇ ਮਰੀਜ਼ਾਂ ਨੂੰ ਸਭ ਤੋਂ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। ਇੱਕ ਤਾਂ ਸਭ ਤੋਂ ਜ਼ਿਆਦਾ ਜੀ ਜਿਨ੍ਹਾਂ ਨੂੰ ਅਸਥਮਾ ਦੀ ਪ੍ਰੋਬਲਮ ਹੈ ਜਾਂ ਜਿਹਨੂੰ ਸੀ ਓ ਪੀ ਡੀ ਕਹਿ ਦਿੰਦੇ ਨੇ, ਇੱਕ ਸੀ ਓ ਪੀ ਡੀ ਵਾਲੇ, ਇੱਕ ਅਸਥਮਾ ਵਾਲੇ ਪੇਸ਼ੈਂਟ, ਦੂਜੇ ਹਾਰਟ ਵਾਲੇ ਮਰੀਜ਼ਾਂ ਨੂੰ। ਹਾਰਟ ਵਾਲੇ ਮਰੀਜ਼ਾਂ ਦਾ ਇਸ ਲਈ ਕਿਉਂਕਿ ਇਹ ਠੰਡ ਦੇ ਮੌਸਮ ਸ਼ੁਰੂਆਤ ਦੇ ਵਿੱਚ ਉਹਨਾਂ ਦੀ ਹਾਰਟ ਦੀ ਨਾੜੀਆਂ ਸੁੰਗੜ ਜਾਂਦੀਆਂ ਨੇ, ਜਿਸ ਕਰਕੇ ਹਾਰਟ ਦੀ ਪ੍ਰੋਬਲਮ ਥੋੜ੍ਹੀ ਬਹੁਤੀ ਵੱਧ ਸਕਦੀ ਹੈ। ਇਹ ਮੌਸਮ ਦੇ ਵਿੱਚ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਏ ਕਿਊ ਆਈ ਇਸ ਟਾਈਮ ਔਰੇਂਜ ਜ਼ੋਨ 'ਚ ਆ ਚੁੱਕਿਆ, ਦੋ ਸੌ ਸੱਤਰ ਦੇ ਲਗਭਗ ਚੱਲ ਰਿਹਾ ਹੈ। ਬਾਕੀ ਹੋਰ ਦਿੱਲੀ ਵਗੈਰਾ ਦੇ ਵਿੱਚ ਤਾਂ ਖਬਰਾਂ ਆ ਰਹੀਆਂ ਨੇ ਪੰਜ ਸੌ ਛੇ ਸੌ ਤੱਕ ਵੀ ਪਹੁੰਚ ਚੁੱਕਿਆ ਹੈ। ਅਤੇ ਆਪਾਂ ਨੂੰ ਇਸ ਟਾਈਮ ਦੇ ਵਿੱਚ ਮਾਸਕ ਪਾ ਕੇ ਰੱਖਣਾ ਸਭ ਤੋਂ ਜ਼ਰੂਰੀ ਚੀਜ਼ ਹੈ ਜਿਨ੍ਹਾਂ ਨੂੰ ਆਹ ਦਿੱਕਤ ਹੈਗੀ ਹੈ।
ਇਸ ਟਾਈਮ ਤਾਂ ਆਮ ਮਾਸਕ ਜਿਹੜਾ ਆਪਣਾ ਨੀਲੇ ਰੰਗ ਦਾ ਮਾਸਕ ਹੁੰਦਾ, ਉਹ ਤਾਂ ਆਪਾਂ ਸਾਰਿਆਂ ਨੂੰ ਹੀ ਪਾ ਕੇ ਰੱਖਣਾ ਚਾਹੀਦਾ ਹੈ, ਪਰ ਜਿਹੜੇ ਲੋਕਾਂ ਨੂੰ ਅਸਥਮਾ ਦੀ, ਸੀ ਓ ਪੀ ਡੀ ਦੀ ਜਾਂ ਫਿਰ ਹਾਰਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਜਿਹੜਾ ਕਰੋਨਾ ਦੇ ਟਾਈਮ 'ਤੇ ਮਾਸਕ ਚੱਲੇ ਸੀ ਜਿਹੜੇ ਚਿੱਟੇ ਰੰਗ ਦੇ, ਬਿਲਕੁਲ ਆਪਾਂ ਨੂੰ ਨੱਕ ਨੂੰ ਬਿਲਕੁਲ ਦੱਬ ਲੈਂਦੇ ਸੀ, ਜਿਨ੍ਹਾਂ ਨੂੰ ਐਨ ਨਾਈਨਟੀ ਫਾਈਵ ਮਾਸਕ ਕਹਿੰਦੇ ਸੀਗੇ, ਉਹ ਵਾਲੇ ਮਾਸਕ ਪਾਉਣੇ ਚਾਹੀਦੇ ਨੇ। ਇਸ ਦੇ ਨਾਲ ਲੋਕ ਆਪਣਾ ਹਾਲਤ ਦੇ ਵਿੱਚ ਜਿਹੜਾ ਦਿੱਕਤ ਆਉਂਦੀ ਹੈ ਉਸ ਤੋਂ ਬਚ ਸਕਦੇ ਨੇ, ਆਪਣੀ ਹਾਲਤ ਨੂੰ ਬਚਾ ਕੇ ਰੱਖ ਸਕਦੇ ਨੇ, ਅਤੇ ਤਾਂ ਕਿ ਜਿਹੜੀ ਦਵਾਈਆਂ ਪਹਿਲਾਂ ਚੱਲਦੀਆਂ ਨੇ ਇੱਕ ਤਾਂ ਉਹ ਚੱਲਦੀਆਂ ਰਹਿਣ ਅਤੇ ਹੋਰ ਆਪਾਂ ਨੂੰ ਡਾਕਟਰ ਦੇ ਕੋਲ ਜਾ ਕੇ ਹੋਰ ਦਵਾਈਆਂ ਲੈਣ ਦੀ ਨਾ ਲੋੜ ਪਵੇ ਅਤੇ ਹੋਰ ਆਪਣੀ ਹਾਲਤ ਦੇ ਵਿੱਚ ਦਿੱਕਤ ਨਾ ਆਵੇ। ਤਾਂ ਮੈਂ ਤਾਂ ਸਾਰੇ ਲੋਕਾਂ ਨੂੰ ਆਹੀ ਕਹੂੰਗਾ ਕਿ ਜੇ ਬਾਹਰ ਨਿਕਲਣਾ ਪੈਂਦਾ, ਕਿਉਂਕਿ ਬਾਹਰ ਨਿਕਲੇ ਬਿਨਾਂ ਕੰਮ ਨਹੀਂ ਸਰਦਾ, ਤਾਂ ਆਪਣੇ ਮਾਸਕ ਪਾ ਕੇ ਨਿਕਲੋ, ਖਾਸ ਕਰਕੇ ਐਨ ਨਾਈਨਟੀ ਫਾਈਵ ਮਾਸਕ ਪਾ ਕੇ ਨਿਕਲੋ, ਅਤੇ ਬਾਕੀ ਕੋਸ਼ਿਸ਼ ਕਰੋ ਕਿ ਆਉਣ ਵਾਲਾ ਹੁਣ ਗੁਰਪੁਰਬ ਵੀ ਹੈ, ਬਾਕੀ ਵੀ ਹੋਰ ਜਿਹੜੇ ਵੀ ਪਟਾਕੇ ਹੈਗੇ ਨੇ, ਗਰੀਨ ਦੀਵਾਲੀ, ਆਪਾਂ ਗਰੀਨ ਪਟਾਕੇ ਚਲਾਈਏ, ਈਕੋ ਫਰੈਂਡਲੀ ਹੋਣਾ ਚਾਹੀਏ ਚਾਹੀਦਾ ਆਪਾਂ ਨੂੰ, ਤਾਂ ਕਿ ਆਪਾਂ ਸਾਰੇ ਆਪਣਾ ਵੀ ਨੁਕਸਾਨ ਨਾ ਕਰੀਏ, ਨਾ ਹੀ ਨਾਲੇ ਪਸ਼ੂਆਂ ਦਾ ਵੀ ਦੇਖੀਏ, ਅਤੇ ਪਸ਼ੂਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਇਸ ਟਾਈਮ 'ਤੇ, ਅਤੇ ਪਸ਼ੂਆਂ ਲਈ ਵੀ ਆਪਾਂ ਬਹੁਤ ਖਿਆਲ ਰੱਖੀਏ ਅਤੇ ਆਪਾਂ ਇਸ ਤਰੀਕੇ ਨਾਲ ਸਾਰੇ ਹੀ ਸੁਖੀ ਰਹੀਏ।
ਸਰ, ਡਾਕਟਰ ਸਾਹਿਬ, ਕੁਛ ਸੈਰ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਵੀ ਸਵੇਰ ਵੇਲੇ ਕੋਰਾ?
ਸਰ, ਵੈਸੇ ਤਾਂ ਮੈਂ ਇੱਕ ਡਾਕਟਰ ਹੁੰਦੇ ਨਹੀਂ ਕਹਿਣਾ ਚਾਹੂੰਗਾ ਕਿ ਸੈਰ ਤੋਂ ਗੁਰੇਜ਼ ਕਰਨਾ ਚਾਹੀਦਾ, ਪਰ ਕਿਉਂਕਿ ਇਸ ਟਾਈਮ 'ਤੇ ਏ ਕਿਊ ਆਈ ਇੰਨੀ ਜ਼ਿਆਦਾ ਹੈ, ਖਾਸ ਕਰਕੇ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਆ ਮੈਂ ਦੱਸਿਆ ਕਿ ਅਸਥਮਾ ਦੀ, ਸੀ ਓ ਪੀ ਡੀ ਦੀ ਜਾਂ ਫਿਰ ਹਾਰਟ ਦੀ ਪ੍ਰੋਬਲਮ ਹੈ, ਜ਼ਰੂਰ ਆਉਣ ਵਾਲੇ ਪੰਜ ਸੱਤ ਦਿਨਾਂ ਲਈ ਜ਼ਰੂਰ ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਜ਼ਿਆਦਾ, ਘਰ ਦੇ ਅੰਦਰ ਰਹਿਣ, ਅਤੇ ਜੇ ਬਾਹਰ ਨਿਕਲਣਾ ਵੀ ਪੈਂਦਾ ਕਿਸੇ ਮਜਬੂਰੀ ਕਰਕੇ ਤਾਂ ਜ਼ਰੂਰ ਮਾਸਕ ਪਾ ਕੇ ਨਿਕਲਣ ਤਾਂ ਕਿ ਉਹ ਆਪਣਾ ਬਚਾਅ ਕਰ ਸਕਣ।
ਤੇ ਬੱਚਿਆਂ ਲਈ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਬੱਚੇ ਸਕੂਲ ਜਾਣਾ ਹੋਵੇ ਉਹਨਾਂ ਦੇ ਬਾਹਰ?
ਸਰ, ਬੱਚਿਆਂ ਲਈ ਜਿਵੇਂ ਡਾਕਟਰ ਰਣਜੀਤ ਖੰਨਾ ਨੇ ਦੱਸਿਆ ਸੀਗਾ ਕਿ ਇੱਕ ਤਾਂ ਬੱਚਿਆਂ ਲਈ ਵੈਕਸੀਨੇਸ਼ਨ ਉਹਨਾਂ ਦੀ ਬਿਲਕੁਲ ਪੂਰੀ ਹੋਣੀ ਚਾਹੀਦੀ ਹੈ, ਅਤੇ ਇਸ ਟਾਈਮ ਆਪਾਂ ਕਿਉਂਕਿ ਗੋਬਿੰਦਗੜ੍ਹ ਦੇ ਇੰਨੀ ਨੇੜੇ ਹੈ, ਆਪਣੇ ਆਪ ਖੰਨੇ ਦੇ ਵਿੱਚ ਇੰਨੀ ਜ਼ਿਆਦਾ ਫੈਕਟਰੀਆਂ, ਇੰਡਸਟਰੀਆਂ ਨੇ, ਤਾਂ ਉਹਦੇ ਲਈ ਬੱਚਿਆਂ ਨੂੰ ਵੀ ਇਸ ਟਾਈਮ ਦੇ ਲਈ ਪੰਜ ਸੱਤ ਦਿਨਾਂ ਲਈ ਬਾਹਰ ਨਹੀਂ ਜਾਣਾ ਚਾਹੀਦਾ, ਬਲਕਿ ਸਰਕਾਰ ਨੂੰ ਆਪਣੇ ਜਿਹੜੇ ਰੂਲਸ ਨੇ ਉਹ ਥੋੜ੍ਹੇ ਰਿਵਾਈਜ਼ ਕਰਨ ਦੀ ਲੋੜ ਹੈਗੀ ਕਿ ਇਸ ਟਾਈਮ 'ਤੇ ਸਰਕਾਰ ਨੂੰ ਤਿੰਨ ਚਾਰ ਪੰਜ ਦਿਨ ਦੀ ਛੁੱਟੀ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਬੱਚਿਆਂ ਦੇ ਵਿੱਚ ਅਤੇ ਵੱਡਿਆਂ ਦੇ ਵਿੱਚ ਆਹ ਪ੍ਰੋਬਲਮਸ ਘੱਟ ਸਕਣ।